ਓ ਬੱਲੇ ਓਏ ਸਰਬਣ ਪੁੱਤਰਾ, ਇਹਨੂੰ ਕਹਿੰਦੇ ਸਰਬਣ, ਅਸਲੀ ਸਰਬਣ ਬਣ ਕੇ ਤੂੰ ਦਿਖਾਇਆ ਹੀ ਸਰਬਣਾ।
ਕਿਹੜਾ ਭਾਊ ਸਰਬਣ?
ਉਹ ਸਰਬਣ ਆਪਣੇ ਯਾਰ ਦੋਸਤ ਦਾ ਮੁੰਡਾ ਨਹੀਂ, ਜਿਹਦਾ ਵਿਆਹ ਹੋਇਆ ਚਾਰ ਕੁ ਮਹੀਨੇ ਪਹਿਲਾਂ।
ਅੱਛਾ, ਤੇ ਉਹ ਦੂਜਾ ਉਹ ਜਿਹਨੂੰ ਕਹਿੰਦੇ ਦਾਜੂ ਚੰਗਾ ਦਿੱਤਾ ਸੀ ਵਿਆਹ 'ਚ, ਗੱਡੀ ਗੁੱਡੀ ਚੰਗੀ ਮਹਿੰਗੀ ਦਿੱਤੀ ਸੀ।
ਹਾਂ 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 ਹਾਂ, ਉਹੋ ਹੀ ਉਹੋ ਹੀ।
ਅੱਛਾ ਅੱਛਾ, ਉਹਨੂੰ ਫੇਰ ਕੀ ਹੋਇਆ?
ਉਹ ਏਦਾਂ ਹੋਈ ਵੀ ਉਹਦਾ ਜਦੋਂ ਵਿਆਹ ਹੋਇਆ ਤਾਂ ਸਹੁਰੇ ਤਕੜੇ ਸੀ, ਕੁੜੀ ਦੇ ਨਾ ਭਰਾ ਬਾਹਰ ਬੂਰ ਗਏ ਆ ਤੇ ਪੈਲੀ ਪੂਲੀ ਵੀ ਚੰਗੀ ਆ। ਉਹਨਾਂ ਮੈਂ ਵੀ ਬਰਾਤੇ ਗਿਆ ਸੀ, ਬਰਾਤ ਦੀ ਸੇਵਾ ਵੀ ਬਹੁਤ ਕੀਤੀ ਆ ਤੇ ਉਹਨਾਂ ਸੋਨਾ ਵੀ ਬਹੁਤ ਪਾਇਆ ਤੇ ਹੋਰ ਵੀ ਚਲੋ ਗੱਡੀ ਕਹਿੰਦੇ ਵੀਹ ਕੁ ਲੱਖ ਵਾਲੀ ਦਿੱਤੀ ਆ, ਏਸੀ ਉਸੀ ਤਾਂ ਬਹੁਤ ਜਾਣੀ ਘਰ ਹੀ ਭਰਤਾ। ਉਹ ਜਦੋਂ ਵਿਆਹ ਕੇ ਆਈ ਕੁੜੀ, ਉਹ ਥੋੜੀ ਹੰਕਾਰ ਜਿਹੇ 'ਚ ਹੋ ਗਈ, ਕਿਉਂਕਿ ਜਿਹੜਾ ਸਰਪੰਚ ਦਾ ਘਰ ਸੀ ਉਹ ਥੋੜਾ ਹਿਮਾਤਲ ਆ, ਵਿਚਾਰੇ ਥੋੜੇ ਜਿਹੇ ਨਰਮ ਆ। ਤੋ ਆਉਂਦੀ ਨੇ ਚਲੋ ਚਾ ਮਹੀਨਾ ਕੁ ਸੌਖਾ ਰਹੇਗਾ ਵੀ ਉਹਨੇ ਕੁਛ ਜਾਣੀ ਕਿ ਕੀਤਾ ਕੂਤਾ ਨੀ ਗਾ, ਕੋਈ ਕੰਮ ਨਹੀਂ ਘਰ ਦਾ ਕੀਤਾ। ਚਲੋ ਸੱਸ ਉਹਦੀ ਨੇ ਵੀ, ਮੁੰਡੇ ਦੀ ਮਾਂ ਨੇ ਵੀ ਕਿਹਾ ਚਲੋ ਨਵਾਂ ਨਵਾਂ ਵਿਆਹ ਹੋਇਆ। ਤੇ ਉਹ ਕੁੜੀ ਤਾਂ ਗੇਜੀ ਗਈ ਸਰਬਣ ਦੇ ਘਰ ਵਾਲੀ। ਉਹ ਜਦੋਂ ਸਵੇਰ ਤੋਂ ਹੀ ਗਰਮੀਆਂ ਸ਼ੁਰੂ ਹੋਈਆਂ, ਏਸੀ ਚਲਾ ਰਿਹਾ ਜਿਹੜਾ ਆਇਆ ਸੀ, ਤੇ ਚਲੋ ਜੀ ਜਿਹੜੀ ਰੋਟੀ ਮਾਂ ਨੇ ਪਕਾ ਕੇ ਦੇਣੀ ਖਾ ਕੇ ਤੇ ਭਾਂਡੇ ਜੂਠੇ ਹੀ ਥੱਲੇ ਤੇ ਚੱਲ ਸਾਰੀ ਦਿਹਾੜੀ ਉਹ ਵੇਖਦੇ ਹੀ ਰਹਿਣਾ, ਮੋਬਾਇਲ ਵੇਖਦੇ ਰਹਿਣਾ। ਜੇ ਚਾਹ ਲਿਆਉਣੀ ਚਾਹ ਵੀ ਉਹਨੇ ਪੀ ਕੇ ਚੱਲ ਵੀ ਕੋਈ ਕੰਮ ਧੰਦਾ ਨਾ ਕਰਨਾ। ਤਾਂ ਸਰਬਾ ਉਹਦੀ ਮਾਂ ਮੁੰਡੇ ਦੀ ਬੜੀ ਦੁਖੀ ਹੋਈ, ਉਹ ਕਹਿੰਦੀ ਮੈਂ ਵਿਆਹ ਕੀਤਾ ਸੀ, ਨੂੰਹ ਮੇਰੀ ਜਿਹੜੀ ਆ ਉਹ ਮੈਨੂੰ ਖਵਾਊ, ਇਹ ਤਾਂ ਕੰਮ ਉਲਟਾ ਹੋ ਗਿਆ ਵਾ, ਕੱਲਾ ਕੱਲਾ ਮੇਰਾ ਪੁੱਤ ਸੀ। ਉਹ ਆਪਦੇ ਮੁੰਡੇ ਨੂੰ ਕਹਿਣ ਲੱਗੀ ਵੀ ਪੁੱਤਾ ਮੈਂ ਆਵੇ ਹੁਣ ਬਜ਼ੁਰਗ ਹੋ ਗਈ, ਮੇਰੇ ਕੋਲ ਨਹੀਂ ਕੰਮ ਹੁੰਦਾ, ਤੇ ਮੈਂ ਕਿਹਾ ਨੂੰਹ ਮੈਨੂੰ ਖਵਾਊਗੀ, ਤੇ ਉਹ ਤਾਂ ਕੋਈ ਕੰਮ ਧੰਦਾ ਨਹੀਂ ਕਰਦਾ ਜੀ, ਉਹਨੂੰ ਕਹਿ ਵੀ ਰੋਟੀਆਂ ਰਾਟੀਆਂ ਪਕਾਇਆ ਕਰੇ, ਚੱਲ ਮੈਨੂੰ ਖਵਾਇਆ ਕਰੇ। ਉਹਨੇ ਆਪਦੀ ਘਰ ਵਾਲੀ ਨੂੰ ਕਿਹਾ ਵੀ, ਕਹਿੰਦਾ ਭਗਵਾਨੇ ਬਹੁਤ ਹੋ ਗਿਆ, ਤਿੰਨ ਚਾਰ ਮਹੀਨੇ ਹੋ ਗਏ ਤੂੰ ਵਿਹਲੇ ਬਹਿ ਕੇ ਖਾਣੀ ਆ, ਤੇ ਤੂੰ ਹੁਣ ਰੋਟੀਆਂ ਤੂੰ ਪਕਾਇਆ ਕਰ, ਮੇਰੇ ਮਾਂ ਪਿਓ ਬਜ਼ੁਰਗ ਹੋ ਗਏ ਆ ਤੇ ਉਹਨਾਂ ਨੂੰ ਖਵਾਇਆ ਕਰ। ਕਹਿੰਦੀ ਮੈਂ ਉਹ ਮੈਨੂੰ ਨਹੀਂ ਰੋਟੀ ਰਾਟੀ ਪਕਾਉਣੀ ਆਉਂਦੀ, ਮੈਂ ਮੈਂ ਤਕੜੇ ਘਰ ਦੀ ਆ, ਸਾਡੇ ਘਰ ਤਾਂ ਨੌਕਰ ਰਾਣੀਆਂ ਰਹੀਆਂ, ਮੈਂ ਨਹੀਂ ਰੋਟੀ ਰਾਟੀ ਪਕਾਉਣੀ, ਇਸੇ ਕਰਕੇ ਮੈਨੂੰ ਘਰਦਿਆਂ ਗੱਡੀ ਦਿੱਤੀ ਆ, ਏਸੀ ਦਿੱਤਾ, ਤੇ ਮੈਂ ਨਹੀਂ ਹਾਂ ਜੇ ਤੂੰ ਜ਼ਿਆਦਾ ਕਹਿਣਾ ਵਾ ਤੇ ਮੈਂ ਤੇਰੀ ਰੋਟੀ ਪਕਾਉਂਗੀ, ਮੈਂ ਤੇਰੇ ਮਾਂ ਪਿਓ ਦੀ ਨਹੀਂ, ਮੈਂ ਕੋਈ ਸੱਸ ਸਹੁਰੇ ਦੀ ਨਹੀਂ ਪੱਕਣੀ, ਨਾ ਉਹਦੇ ਕੱਪੜੇ ਧੋਣੇ ਆ, ਭਾਵੇਂ ਉਹਨੂੰ ਬਿਰਧ ਆਸ਼ਰਮ ਛੱਡਿਆ। ਉਹ ਮੁੰਡੇ ਨੂੰ ਚੜਿਆ ਫਿਰ ਗੁੱਸਾ, ਨੇ ਖਿੱਚ ਕੇ ਮਾਰੀ ਚਪੇੜ, ਤੇ ਜਿਹੜੀ ਗੱਡੀ ਦਿੱਤੀ ਚਾਬੀਆਂ ਵੀ ਚੁੱਕ ਕੇ ਮਾਰ ਗਿਆ ਪੈਰਾਂ 'ਚ। ਕਹਿੰਦਾ ਗੱਲ ਸੁਣ ਲੈ, ਬਾਈ ਸਾਲ ਮੇਰੀ ਉਮਰ ਆ ਤੇ ਮੇਰਾ ਮੈਨੂੰ ਪਾਲ ਪੋਸ ਕੇ ਨਾ ਲਾਡਾਂ ਨਾਲ ਵੱਡੇ ਕੀਤਾ ਵਾ, ਤੇ ਮੇਰਾ ਪਿਓ ਕਮਾ ਕੇ ਲਿਆਉਂਦਾ ਹੁੰਦਾ ਸੀ, ਮੇਰੀ ਮਾਂ ਪਕਾਉਂਦੀ ਹੁੰਦੀ ਸੀ ਤੇ ਮੈਂ ਖਾਂਦਾ ਹੁੰਦਾ ਸੀ, ਮੈਨੂੰ ਪਤਾ ਨਹੀਂ ਪਿਓ ਕਿੱਥੋਂ ਲਿਆਉਂਦਾ ਤੇ ਮਾਂ ਕਿੱਦਾਂ ਪਕਾਉਂਦੀ ਆ, ਤੇ ਮੈਂ ਇਹਨੂੰ ਕਦੀ ਪਿਓ ਨੇ ਨਹੀਂ ਕਿਹਾ। ਤਾਂ ਹੁਣ ਮੈਂ ਵੱਡਾ ਹੋ ਗਿਆ ਤੇ ਮੇਰਾ ਫਰਜ਼ ਬਣਦਾ ਮੈਂ ਕਮਾ ਕੇ ਲਿਆਉਂਗਾ, ਤੂੰ ਪਕਾਏਂਗੀ ਤੇ ਮੇਰਾ ਮਾਂ ਪਿਓ ਖਾਊਗਾ। ਜੇ ਮਨਜ਼ੂਰ ਆ ਉਹ ਦਿਲ ਦੀਦੀ ਆ ਰਸੋਈ ਤੇ ਅੰਦਰ ਵੜ ਕੇ ਚੱਕ ਲਾ ਪਰਾਤ, ਗੁੰਨ ਲਾ ਆਟਾ, ਤੇ ਜੇ ਨਹੀਂ ਮਨਜ਼ੂਰ ਤਾਂ ਆਹ ਚਾਬੀਆਂ ਪਈਆਂ, ਚੁੱਕ ਚਾਬੀਆਂ, ਔਰ ਜਾ ਤੱਤਰ ਹੋ ਜਾ ਆਪਣੇ ਘਰ ਨੂੰ, ਤੇ ਮਗਰੇ ਮਗਰੇ ਲਾ ਕੇ ਤੇਰੇ ਏਸੀ ਉਸੀ ਵੀ ਲਿਆਇਆ। ਜਿਹੜਾ ਕਹਿੰਦਾ ਮੇਰੀ ਮਾਂ ਪਿਓ ਦਾ ਨਹੀਂ ਹੋ ਸਕਿਆ, ਉਹ ਮੇਰਾ ਕੁਛ ਨਹੀਂ ਲੱਗਦਾ। ਸਭ ਤੋਂ ਪਹਿਲਾਂ ਮੈਨੂੰ ਮਾਂ ਪਿਓ, ਬਾਅਦ ਚ ਤੂੰ ਆ। ਉਹ ਚੁੱਪ ਚਾਪ ਅੰਦਰ ਵੜ ਕੇ ਤੇ ਪਰੌਂਠੇ ਪਕਾਉਣ ਡਿਆ ਵੀ। ਤਾਂ ਮੈਂ ਕਹਿਣਾ ਵੀ ਇਹੋ ਜਿਹੇ ਸਰਬਣ ਪੁੱਤ ਹੋਣੇ ਚਾਹੀਦੇ ਆ ਜਿਹੜੇ ਆਪਦੇ ਘਰ ਨੂੰ ਕਹਿਣ ਵੀ ਤੂੰ ਆਪਦੀ ਜਗ੍ਹਾ ਤੇ ਮੇਰਾ ਮਾਂ ਪਿਓ ਆਪਦੀ ਜਗ੍ਹਾ ਵਾ, ਤੇ ਕਦੀ ਵੀ ਬਿਰਧ ਆਸ਼ਰਮ ਨਾ ਬਣ। ਇਹੋ ਜਿਹੇ ਸਰਬਣ ਪੁੱਤ ਹੋਣ ਤੇ ਬਿਰਧ ਆਸ਼ਰਮ 'ਚ ਮਾਂ ਪਿਓ ਨਹੀਂ ਜਾਂਦੇ। ਬਰਬੇ ਓ ਸਰਬਣ ਪੁੱਤਰਾ।